ਜੋ ਉਹਦੀ ਜੀਭ ਕੱਟੀ ਗਈ ਤੇ ਉਹਦੀ ਡਿਕਸ ਦੀ ਢੂਈ ਜਾਣੀ ਕਿ ਤੋੜ ਮਰੋੜ ਕੇ ਜਿਹੜਾ ਉਹਨਾਂ ਦਾ ਰਾਤ ਨੂੰ ਉੱਥੋਂ ਦੇ ਪ੍ਰਸ਼ਾਸਨ ਨੇ ਸੰਸਕਾਰ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਕੋਟਕਪੂਰਾ ਫਰੀਦਕੋਟ ਜ਼ਿਲ੍ਹੇ ਵੱਲੋਂ, ਉਗਰਾਹਾਂ ਜਥੇਬੰਦੀ ਵੱਲੋਂ ਅੱਜ ਮੋਦੀ ਸਰਕਾਰ ਦਾ ਤੇ ਉਹਨਾਂ ਦੇ ਲੌਂਗ ਲਾਣੇ ਦਾ ਬੱਤੀਆਂ ਵਾਲੇ ਚੌਂਕ 'ਚ ਪੁਤਲਾ ਫੂਕਿਆ।
ਕਹਿੰਦੇ ਆ ਵੀ ਕੋਲਾ ਮੁੱਕ ਚੱਲਿਆ, ਇਹਦੇ ਕਰਕੇ ਬਿਜਲੀ ਆ ਜਿਹੜੀ ਗੁੱਲ ਹੋ ਜੂਗੀ, ਹਨੇਰਾ ਹੋਣ ਵਾਲਾ ਪੰਜਾਬ ਦੇ ਵਿੱਚ। ਊਂ ਭਰਾਵੋ, ਸਾਰੇ ਰਾਜਾਂ ਦੀ ਪੰਜਾਬ ਦੇ ਉੱਤੇ ਨਿਗਾਹ ਲੱਗੀ ਹੋਈ ਆ, ਕਿਉਂਕਿ ਪੰਜਾਬ ਦੇਸ਼ ਆ ਜਿਹੜਾ ਇਨਕਲਾਬ ਕਰਨ ਵਾਲਾ ਦੇਸ਼ ਆ। ਪੰਜਾਬ ਦੇ ਲੋਕ ਅਣਖੀ ਲੋਕ ਆ, ਜੁਝਾਰੂ ਲੋਕ ਆ। ਇਸ ਕਰਕੇ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ, ਉਹਨਾਂ ਨੂੰ ਪਤਾ ਹੈ ਵੀ ਸਾਡੇ ਬੱਚਿਆਂ ਦਾ ਭਵਿੱਖ ਵੀ ਤੱਕ ਏਕਤਾ ਦੇ ਵਿੱਚ ਹੀ ਆ।
ਭਾਜਪਾ ਸਰਕਾਰ ਵੇਲੇ ਹੁਣ ਤੀਕਰ ਅਨੇਕਾਂ ਸਾਡੀਆਂ ਕੁੜੀਆਂ ਭੈਣਾਂ ਨਾਲ ਬਲਾਤਕਾਰ ਕੀਤਾ ਜਾਂਦਾ ਤੇ ਦੋਸ਼ੀ ਦੜ ਦੜਾਉਂਦੇ ਫਿਰਦੇ ਆ।
ਪ੍ਰਸ਼ਾਸਨ ਦਾ ਸਹਿਯੋਗ ਆ ਜਿਹੜਾ, ਇਹ ਤਾਂ ਮਗਰੋਂ ਜਿਵੇਂ ਅਸੀਂ ਕਹਿ ਦਿੰਦੇ ਹਾਂ, ਜਦੋਂ ਕਿਸੇ ਦੇ ਬਾਰ ਅੱਗੇ ਬੈਠੇ ਹੋਗੇ, ਉਦੋਂ ਉਹਨੂੰ ਸ਼ਰਮ ਆਉਂਦੀ ਵੀ ਲੋਕ ਸਹਿਯੋਗ ਦੇਣ ਲੱਗ ਗਏ। ਉਹ ਲੋਕਾਂ ਨੇ ਸਹਿਯੋਗ ਉੱਥੇ ਪਹਿਲਾਂ ਦਿੱਤਾ, ਪਹਿਲਾਂ ਕੋਈ ਪ੍ਰਸ਼ਾਸਨ ਨੇ ਉੱਥੇ ਸਹਿਯੋਗ ਨਹੀਂ ਦਿੱਤਾ, ਲੋਕਾਂ ਨੇ ਪੱਖੇ ਦਿੱਤੇ ਉੱਥੇ ਲਾ ਕੇ। ਇਸ ਮੰਤਰੀ ਨੇ ਬਿਲਕੁਲ ਨਹੀਂ, ਨਾ ਸੁਨੀਤਾ ਨੇ ਤੇ ਨਾ ਜਿਹੜੇ ਇਹਨਾਂ ਦੇ ਹੋਰ ਬੈਠੇ ਆ, ਇਹ ਗੱਲ ਨਹੀਂ ਕਹਿਣੀ ਸੀ ਵੀ ਇੱਥੇ ਲੋਕ ਪਰੇਸ਼ਾਨ ਹੁੰਦੇ ਆ। ਇਹ ਅਸਲ 'ਚ ਇਹਨਾਂ ਦਾ ਉਹ ਨੁਕਸਾਨ ਹੋ ਰਿਹਾ ਕਰਕੇ ਇਹਨਾਂ ਨੂੰ ਇਉਂ ਲੱਗਦਾ ਵੀ ਹੁਣ ਇਹਨਾਂ ਨੂੰ ਉਠਾਈਏ, ਕਿਸੇ ਆਪਸ ਵਿੱਚ ਭਰਾਵਾਂ ਨੂੰ ਲੜਾਈਏ, ਵੀ ਇਹ ਲੋਕ ਇਕੱਠੇ ਵੱਧ ਹੋ ਗਏ ਆ, ਇਹ ਇਹਨੂੰ ਹੱਲ ਕਰਾ ਕੇ ਹਟਣਗੇ, ਤਾਂ ਇਸ ਤਰ੍ਹਾਂ ਦੀ ਭਕਾਈ ਮਾਰ ਰਹੇ ਆ।
ਪ੍ਰਾਈਮ ਉਹਦੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਸੀਂ ਕੋਟਕਪੂਰੇ ਦੇ ਦੇਖ ਰਹੇ ਹੋ, ਜਿੱਥੇ ਕਿਸਾਨ ਯੂਨੀਅਨ ਵੱਲੋਂ ਬਾਰ-ਬਾਰ ਚੌਂਕ ਦੇ ਵਿੱਚ ਆ ਕੇ ਪੁਤਲਾ ਫੂਕਿਆ ਜਾਂਦਾ। ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ ਅੱਜ ਕਿ ਤੁਸੀਂ ਅੱਜ ਫਿਰ ਪੁਤਲਾ ਫੂਕ ਰਹੇ ਹੋ, ਅੱਜ ਕੀ ਖਾਸ ਗੱਲ ਹੈ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹਾਥਰਸ ਜ਼ਿਲ੍ਹਾ ਹੈ, ਉੱਥੋਂ ਦੀ ਸਾਡੀ ਭੈਣ ਨਾਲ ਸੌਰੀ ਜੋਗੀ ਦੇ ਗੁੰਡਿਆਂ ਨੇ ਬਲਾਤਕਾਰ ਕਰਕੇ ਉਹਨੂੰ ਅਧਮੋਈ ਕਰਕੇ ਰਸ਼ਕੇ ਤੇ ਹਸਪਤਾਲ ਦਾਖਲ ਕਰਾਇਆ, ਜੋ ਉਹਦੀ ਜੀਭ ਕੱਟੀ ਗਈ ਤੇ ਉਹਦੀ ਡਿਕਸ ਦੀ ਢੂਈ ਜਾਣੀ ਕਿ ਤੋੜ ਮਰੋੜ ਕੇ ਜਿਹੜਾ ਉਹਨਾਂ ਦਾ ਰਾਤ ਨੂੰ ਉੱਥੋਂ ਦੇ ਪ੍ਰਸ਼ਾਸਨ ਨੇ ਸੰਸਕਾਰ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਕੋਟਕਪੂਰਾ ਫਰੀਦਕੋਟ ਜ਼ਿਲ੍ਹੇ ਵੱਲੋਂ, ਉਗਰਾਹਾਂ ਜਥੇਬੰਦੀ ਵੱਲੋਂ ਅੱਜ ਮੋਦੀ ਸਰਕਾਰ ਦਾ ਤੇ ਉਹਨਾਂ ਦੇ ਲੌਂਗ ਲਾਣੇ ਦਾ ਬੱਤੀਆਂ ਵਾਲੇ ਚੌਂਕ 'ਚ ਪੁਤਲਾ ਫੂਕਿਆ। ਇਸ ਰੋਸ ਦੇ ਵਿੱਚ ਜੋ ਉਹਨਾਂ ਦਾ ਪਰਿਵਾਰ ਆ, ਉੱਥੋਂ ਦੀ ਪੁਲਿਸ ਨੇ ਤੇ ਉੱਥੋਂ ਦੀ ਯੋਗੀ ਸਰਕਾਰ ਨੇ ਬੰਦੀ ਬਣਾ ਕੇ ਰੱਖਿਆ ਹੋਇਆ, ਜਿਹੜਾ ਜੋਗੀ ਬਕਵਾਸ ਕਰਦਾ ਕਿ ਅਸੀਂ ਇਸ ਕਰਕੇ ਰਾਤ ਨੂੰ ਸੰਸਕਾਰ ਕੀਤਾ ਵੀ ਦੰਗੇ ਨਾ ਭੜਕ ਜਾਣ। ਭਾਜਪਾ ਸਰਕਾਰ ਵੇਲੇ ਹੁਣ ਤੀਕਰ ਅਨੇਕਾਂ ਸਾਡੀਆਂ ਕੁੜੀਆਂ ਭੈਣਾਂ ਨਾਲ ਬਲਾਤਕਾਰ ਕੀਤਾ ਜਾਂਦਾ ਤੇ ਦੋਸ਼ੀ ਦੜ ਦੜਾਉਂਦੇ ਫਿਰਦੇ ਆ।
ਤੇ ਤੁਸੀਂ ਪਹਿਲਾਂ ਵੀ ਇਸੇ ਮਾਮਲੇ ਨੂੰ ਲੈ ਕੇ ਪਹਿਲਾਂ ਵੀ ਪੁਤਲਾ ਫੂਕਿਆ ਸੀ ਕੁਝ ਦਿਨ ਪਹਿਲਾਂ, ਅੱਜ ਉਹਦੇ ਵਿੱਚ ਕੀ ਖਾਸੀਅਤ ਹੈਗੀ?
ਜਿਹੜਾ ਪਹਿਲਾਂ ਇਦੋਂ ਪੁਤਲਾ ਫੂਕਿਆ ਸੀ, ਜੋ ਸਰਸਾ ਵਿੱਚ ਹਰਿਆਣੇ ਦੇ ਵਿੱਚ ਸਾਸਾ ਸ਼ਹਿਰ ਦੇ ਵਿੱਚ ਜੋ ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ ਸੀ, ਉਹਦੇ ਰੋਸ ਵਜੋਂ 2 ਘੰਟੇ ਟਰੈਕ ਵੀ ਜਾਮ ਕੀਤਾ ਗਿਆ, ਅਰਥੀ ਵੀ ਸਾੜੀ ਗਈ, ਜਾਣੀ ਕਿ ਲਗਾਤਾਰ 2 ਘੰਟੇ ਜਾਮ ਕੀਤਾ ਸੀ। ਜੋ ਅੱਜ ਦਾ ਇਹ ਪ੍ਰੋਗਰਾਮ ਸੀ, ਜਿਹੜੀ ਸਾਡੀ ਭੈਣ ਨਾਲ ਬਲਾਤਕਾਰ ਕੀਤਾ ਭਾਜਪਾ ਦੇ ਗੁੰਡਿਆਂ ਨੇ, ਜਾਟਾਂ ਦੇ ਲੜਕਿਆਂ ਨੇ, ਇਸ ਕਰਕੇ ਅਸੀਂ ਮੋਦੀ ਸਰਕਾਰ ਦਾ, ਸੌਰੀ, ਜੋਗੀ ਸਰਕਾਰ ਦਾ ਇੱਥੇ ਬੱਤੀਆਂ ਦੇ ਚੌਂਕ 'ਚ ਪੁਤਲਾ ਫੂਕਿਆ ਜੀ।
ਅੱਜ ਬੀਜੇਪੀ ਦੀ ਜਿਹੜੀ ਹੈਗੀ ਮੀਟਿੰਗ ਹੈਗੀ ਹੈ ਜਲੰਧਰ ਦੇ ਵਿੱਚ, ਬੀਜੇਪੀ ਦੇ ਮੇਨ ਜਿਹੜੇ ਹੈਗੇ ਆ ਪ੍ਰਮੁੱਖ ਜਿਹੜੇ ਉੱਥੇ ਪਹੁੰਚੇ ਆ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ, ਕੀ ਤੁਹਾਨੂੰ ਕੋਈ ਮੈਸੇਜ ਮਿਲਿਆ ਉਹਨਾਂ ਵੱਲੋਂ ਕਿ ਤੁਹਾਡਾ ਕੱਲ੍ਹ ਦਾ ਕੀ ਪ੍ਰੋਗਰਾਮ ਹੈ ਉਹਦੇ ਵਿੱਚ?
ਕੋਈ ਕਿਸੇ ਕਿਸਮ ਦਾ ਮੈਸੇਜ ਨਹੀਂ ਮਿਲਿਆਗਾ। ਉਹਨਾਂ ਨੇ ਆਪਦੀ ਮੀਟਿੰਗ ਰੱਖੀ ਹੋਣੀ ਆ। ਉਹ ਸਰਕਾਰ ਵੱਲੋਂ ਸੱਦਾ ਆਇਆ ਵੀ ਕਿਸਾਨਾਂ ਨਾਲ ਅਸੀਂ ਪਹਿਲਾਂ ਉਹਨਾਂ ਨੇ 6 ਜਥੇਬੰਦੀਆਂ ਤੱਕ ਪਹੁੰਚ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਨੇ 29 ਜਥੇਬੰਦੀਆਂ ਨੂੰ ਸੱਦਾ ਪੱਤਰ ਭੇਜਿਆ ਵੀ ਅਸੀਂ ਇਹ ਆਰਡੀਨੈਂਸਾਂ ਤੇ ਵਿਚਾਰ ਕਰਨ ਲਈ ਤਿਆਰ ਹਾਂ, ਕਿਸਾਨ ਜਥੇਬੰਦੀਆਂ ਸਾਡੇ ਨਾਲ ਗੱਲ ਕਰਨ।
ਸੋ ਹੁਣ ਤੁਹਾਨੂੰ ਲੱਗਦਾ ਵੀ ਹੁਣ ਤੁਹਾਡੀ ਕੱਲ੍ਹ ਦੀ ਕੋਈ ਮੀਟਿੰਗ ਤੁਹਾਨੂੰ ਨਹੀਂ ਬੁਲਾਇਆ ਗਿਆ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ?
ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ ਕਿਸੇ ਕਿਸਮ ਦਾ ਸੱਦਾ ਨਹੀਂ ਆਇਆ।
ਤੇ ਫਿਲਹਾਲ ਤੁਹਾਡਾ ਫਿਰ ਜਿਹੜਾ ਧਰਨਾ ਹੈਗਾ ਉਹ ਸੁਨੀਤਾ ਗਰਗ ਦੇ ਅੱਗੇ ਧਰਨਾ ਤੁਹਾਡਾ ਉਸੇ ਤਰ੍ਹਾਂ ਹੀ ਰਹੂਗਾ ਜਾਂ ਕੋਈ ਤੁਹਾਡੀ ਅਗਾਂਹ ਦੀ ਕੋਈ ਕੀ ਰਣਨੀਤੀ ਤੁਹਾਡੀ ਹੈਗੀ ਹੈ?
ਲਗਾਤਾਰ ਜਿਹੜਾ ਸਾਡਾ ਦਿਨ ਰਾਤ ਦਾ ਅਣਮਿੱਥੇ ਸਮੇਂ ਦਾ ਧਰਨਾ ਚੱਲ ਰਿਹਾ, ਇਹ ਸੁਨੀਤਾ ਗਰਗ ਦੇ ਬਾਰ ਅੱਗੇ ਲਗਾਤਾਰ ਚੱਲਦਾ ਰਹੇਗਾ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਕਰਦੇਗੇ, ਕਿਉਂਕਿ ਖੇਤੀ ਆਰਡੀਨੈਂਸ ਆ ਜਿਹੜੇ ਇਹ ਕੁੱਲ ਕਿਰਤੀ ਲੋਕਾਂ ਦਾ ਘਾਣ ਕਰਨ ਵਾਲੇ ਆ, ਜਿਹਦੇ ਵਿੱਚ ਇੱਕ ਦਾ ਨਹੀਂ ਸਾਰਿਆਂ ਦਾ ਹੀ ਨੁਕਸਾਨ ਹੋਣਾ। ਦੁਕਾਨਦਾਰ ਹੋਣ ਭਲਾ, ਕਿਸਾਨਾਂ ਦਾ ਤਾਂ ਹੈ ਵੱਡੀ ਪੱਧਰ ਤੇ, ਨਾਲ ਰੁਜ਼ਗਾਰ ਆ ਜਿਨ੍ਹਾਂ ਦਾ ਮਜ਼ਦੂਰਾਂ ਦਾ ਉਹ ਵੀ ਉਜੜਨਾ ਹੈ, ਛੋਟੇ ਉਦਯੋਗ ਵੀ ਉਜੜਨੇ ਆ। ਇਸ ਕਰਕੇ ਇਹ ਮਸਲਾ ਹੱਲ ਕਰਾਏ ਬਿਨਾਂ ਨਹੀਂ ਸਰਦਾਗਾ। ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸ ਗੱਲ ਤੇ ਸਾਰੇ ਰਾਜਾਂ ਦੀ ਨਿਗਾਹ ਲੱਗੀ ਹੋਈ ਆ ਵੀ ਇਹ ਜਿਹੜਾ ਮਸਲਾ ਐਡਾ ਗੰਭੀਰ ਆ, ਜਿਹਦੇ ਤੇ ਸਾਰਾ ਪੰਜਾਬ ਉੱਠਿਆ ਹੋਇਆ, ਲੱਖਾਂ ਦੀ ਗਿਣਤੀ 'ਚ ਲੋਕ ਸੜਕਾਂ ਤੇ ਆ, ਇਹਦੇ ਕਰਕੇ ਇਹ ਮਸਲਾ ਸਰਕਾਰ ਨੂੰ ਹੱਲ ਕਰਨਾ ਪਊਗਾ, ਕਰਾ ਕੇ ਹਟਾਂਗੇ।
ਕਿਸਾਨ ਜਿੰਨੀਆਂ ਵੀ ਧਰਨੇ ਦੇ ਰਹੀਆਂ, ਪ੍ਰੋਟੈਸਟ ਕਰ ਰਹੀਆਂ, ਉਹਨਾਂ ਦਾ ਕਹਿਣਾ ਇਹੀ ਹੈ ਕਿ ਸਾਡਾ ਜਿਹੜਾ ਹੈਗਾ ਕਿਸੇ ਨਾਲ ਲੋਕਲ ਬੰਦੇ ਨਾਲ ਜਾਂ ਕਿਸੇ ਦੁਕਾਨਦਾਰ ਨਾਲ ਕਿਸੇ ਨਾਲ ਕੋਈ ਵੈਰ ਨਹੀਂ, ਸਾਡਾ ਜਿਹੜੀ ਸੈਂਟਰ ਸਰਕਾਰ ਨਾਲ ਵੈਰ ਹੈ ਜਾਂ ਸਾਡਾ ਜਿਹੜਾ ਡਿਸਪਿਊਟ ਹੈ ਉਹ ਨਰਿੰਦਰ ਮੋਦੀ ਨਾਲ ਹੈ। ਪਰ ਤੁਸੀਂ ਮੇਨ ਰੋਡ ਉੱਥੇ ਰੋਕਿਆ ਹੋਇਆ, ਉੱਥੇ ਮੁਹੱਲਾ ਜਿਹੜਾ ਸਾਰਾ ਪਰੇਸ਼ਾਨ ਹੋਇਆ, ਲੰਘਣ ਵੱਲੋਂ ਉਹਨਾਂ ਨੂੰ ਦਿੱਕਤ ਆ ਰਹੀ ਹੈ। ਕੀ ਕਹੋਗੇ ਤੁਸੀਂ ਉਹਦੇ ਬਾਰੇ? ਮੁਹੱਲਾ ਜਿਹੜਾ ਕਹਿੰਦਾ ਅਸੀਂ ਕਿਸਾਨ ਯੂਨੀਅਨ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਸਾਡੇ ਬੱਚੇ ਜਿਹੜੇ ਸਕੂਲ ਜਾਂਦੇ ਉਹਨਾਂ ਨੂੰ ਦਿੱਕਤ ਆਉਂਦੀ ਆ, ਲਾਂਘਾ ਟੱਪ ਉਹਨਾਂ ਨੂੰ ਦਿੱਕਤ ਆਉਂਦੀ ਆ, ਵੀ ਉਹਨਾਂ ਨੂੰ ਰਸਤਾ ਛੱਡਣਾ ਚਾਹੀਦਾ, ਵੀ ਉਹ ਕਿਤੇ ਨਾ ਕਿਤੇ ਵੀ ਉਹ ਮੋਦੀ ਤੋਂ ਬਦਲਾ ਲੈਂਦੇ ਲੈਂਦੇ ਨਾਲ ਸਾਡਾ ਵੀ ਬਦਲਾ ਲੈ ਰਹੇ ਹੋ।
ਉਹ ਮਹੱਲਾ ਦਾ ਸਾਡਾ ਸਹਿਯੋਗ ਹੀ ਬਹੁਤ ਜ਼ਿਆਦਾ ਦੇ ਰਿਹਾ ਹੈ, ਕਿਉਂਕਿ ਆਨਲਾਈਨ ਰਾਤ ਨੂੰ ਵੀ ਉਹ ਸਾਡੇ ਉੱਥੇ ਪੰਡਾਲ ਦੇ ਵਿੱਚ ਆ ਰਹੇ ਆ। ਉਹ ਮਹੱਲੇ ਵੱਲੋਂ ਕੋਈ ਪ੍ਰੋਬਲਮ ਨਹੀਂ ਆ ਰਹੀਗੀ, ਇਹ ਮੈਡਮ ਵੱਲੋਂ ਪ੍ਰੋਬਲਮ ਹੋ ਸਕਦੀ ਆ, ਕਿਉਂਕਿ ਉਹ ਇਸ ਗੱਲ ਤੇ ਭੜਕਾਉਂਦੀ। ਇਸ ਗੱਲ ਤੇ ਪਹਿਲਾਂ ਉਹਨਾਂ ਨੇ ਪਿੰਡ ਦੇ ਵਿੱਚ ਇਹ ਵੀ ਵਾੜਿਆ ਹੋਇਆ, ਇਹਨਾਂ ਦੇ ਸਿਆਸੀ ਚੌਧਰੀਆਂ ਨੇ ਪਿੰਡਾਂ 'ਚ ਇਸ ਤਰ੍ਹਾਂ ਵੀ ਕਿਹਾ। ਅੱਜ ਉਹਦੇ ਤੇ ਕੈਪਟਨ ਵੀ ਉਹਨਾਂ ਦੀ ਬੋਲੀ ਬੋਲ ਰਿਹਾ, ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਦਾ ਹੇਜ ਆ ਰਿਹਾ। ਕਹਿੰਦੇ ਆ ਵੀ ਕੋਲਾ ਮੁੱਕ ਚੱਲਿਆ, ਇਹਦੇ ਕਰਕੇ ਬਿਜਲੀ ਆ ਜਿਹੜੀ ਗੁੱਲ ਹੋ ਜੂਗੀ, ਹਨੇਰਾ ਹੋਣ ਵਾਲਾ ਪੰਜਾਬ ਦੇ ਵਿੱਚ। ਊਂ ਭਰਾਵੋ ਸਾਰੇ ਰਾਜਾਂ ਦੀ ਪੰਜਾਬ ਦੇ ਉੱਤੇ ਨਿਗਾਹ ਲੱਗੀ ਹੋਈ ਆ, ਕਿਉਂਕਿ ਪੰਜਾਬ ਦੇਸ਼ ਆ ਜਿਹੜਾ ਇਨਕਲਾਬ ਕਰਨ ਵਾਲਾ ਦੇਸ਼ ਆ। ਪੰਜਾਬ ਦੇ ਲੋਕ ਅਣਖੀ ਲੋਕ ਆ, ਜੁਝਾਰੂ ਲੋਕ ਆ। ਇਸ ਕਰਕੇ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ, ਉਹਨਾਂ ਨੂੰ ਪਤਾ ਹੈ ਵੀ ਸਾਡੇ ਬੱਚਿਆਂ ਦਾ ਭਵਿੱਖ ਵੀ ਤੱਕ ਏਕਤਾ ਦੇ ਵਿੱਚ ਹੀ ਆ। ਇਹਦੇ ਏਕਤਾ ਦੇ ਨਾਲ ਹੀ ਸਾਰੇ ਮਸਲੇ ਹੱਲ ਹੋਣੇ ਆ। ਇਹਦੇ ਕਰਕੇ ਉਹਨਾਂ ਭਰਾਵਾਂ ਦਾ ਸਾਡੇ ਤੱਕ ਕੋਈ ਇਸ ਤਰ੍ਹਾਂ ਦਾ ਸਾਡੇ ਪ੍ਰਤੀ ਮਾੜਾ ਵਿਹਾਰ ਨਹੀਂ ਆਇਆਗਾ।
ਉਹਨਾਂ ਦਾ ਮੈਸੇਜ ਲੈ ਕੇ ਤੁਹਾਡੇ ਕੋਲ ਪਹੁੰਚੇ ਆ। ਉਹ ਅੱਜ ਇਕੱਠੇ ਹੋਣਾ ਸੀ, ਕੁਦਰਤੀ ਉਹ ਅੱਜ ਇਕੱਠੇ ਨਹੀਂ ਹੋਏਗੇ। ਉਹ ਕਹਿੰਦੇ ਜੇ ਇਹਨਾਂ ਨੇ ਇੱਥੇ ਸੜਕ ਰੋਕੀ ਆ, ਉਹ ਕਹਿੰਦੇ ਸੁਨੀਤਾ ਦੇ ਘਰ ਦੇ ਵਿੱਚ ਬੈਠਣ, ਉਹਦੀ ਥੜੀ ਤੇ ਬੈਠਣ। ਸਾਰੀ ਥੜੀ ਜਿਹੜੀ ਹੈਗੀ ਖਾਲੀ ਪਈ ਆ, ਸਾਰੀ ਸੜਕ ਰੋਕੀ ਆ, ਸਾਨੂੰ ਲਾਂਘਾ ਤਾਂ ਦੇ ਦੇਣ, ਕਮ ਸੇ ਕਮ ਕਾਰ, ਸਕੂਟਰ, ਮੋਟਰਸਾਈਕਲ ਦਾ ਲਾਂਘਾ ਦੇ ਦੇਣ। ਉਹ ਲੋਕ ਕਹਿ ਰਹੇ ਆ, ਉਹਨਾਂ ਦਾ ਮੈਸੇਜ ਤੁਹਾਡੇ ਕੋਲ ਆ ਰਿਹਾ ਮੈਂ।
ਉਹਨਾਂ ਜੇ ਉਹ ਸਾਡੇ ਕੋਲੇ ਮੈਸੇਜ ਲੈ ਕੇ ਆਉਣਗੇ, ਉਹਦੇ ਤੇ ਵਿਚਾਰ ਕਰ ਲਾਂਗੇ। ਊਂ ਰੌਲਾ ਇਸ ਗੱਲ ਦਾ ਹੈ ਵੀ ਆਸੇ-ਪਾਸੇ ਸਾਰੇ ਰਸਤੇ ਚੱਲ ਰਹੇ ਆ, ਕੋਈ ਸਕੂਲ ਨਹੀਂ ਹਜੇ ਚੱਲ ਰਿਹਾ, ਸਾਰੇ ਸਕੂਲ ਬੰਦ ਪਏ ਆ, ਆਨਲਾਈਨ ਪੜ੍ਹਾਈ ਆ। ਇਹ ਕੱਲੀਆਂ ਕਹਿਣ ਦੀਆਂ ਗੱਲਾਂ, ਕਿਉਂਕਿ ਇਹ ਉੱਧਰ ਵੀ ਕਿਹਾ ਹੋਇਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ ਵੀ ਕੋਲਾ ਮੁੱਕ ਚੱਲਿਆ, ਖਾਦ ਨਹੀਂ ਆਉਣੀ, ਡੀਏਪੀ ਨਹੀਂ ਆਉਣੀ, ਫਸਲਾਂ ਕਾਹਦੇ ਨਾਲ ਹੋਣਗੀਆਂ। ਇਹ ਬਿਨਾਂ ਵਜ੍ਹਾ ਤੋਂ ਸਰਕਾਰ ਇਸ ਤਰ੍ਹਾਂ ਦਾ ਬੇਲੋੜਾ ਪ੍ਰਚਾਰ ਕਰ ਰਹੀ ਆ, ਜਿਹਦੇ ਕਰਕੇ ਬੀਬੀ ਸੁਨੀਤਾ ਗਰਗ ਆ ਜਿਹੜੀ, ਉਹ ਵੀ ਉਹਨਾਂ ਘਰਾਂ ਨੂੰ ਉਸਕਾ ਕੇ ਲਿਆ ਰਹੀ ਆ। ਹੋਰ ਕੋਈ ਰੌਲਾ ਨਹੀਂ ਉੱਥੇ ਕਿਸੇ ਕਿਸਮ ਦਾ, ਉਹਨਾਂ ਲੋਕਾਂ ਦਾ ਕੋਈ ਨਹੀਂ ਗਾ, ਜਮਾਂ ਹੀ ਕਿਸੇ ਦਾ ਨਹੀਂ। ਲੋਕ ਆਪ ਆ ਕੇ ਕਹਿ ਰਹੇ ਆ, ਲੋਕਾਂ ਨੇ ਉੱਥੇ ਸਪਲਾਈ ਦਿੱਤੀ ਆ, ਧਰਨੇ ਵਾਸਤੇ ਪੱਖੇ ਚੱਲ ਰਹੇ ਆ, ਲੋਕ ਸਹਿਯੋਗ ਦੇ ਰਹੇ, ਬਹੁਤ ਵਧੀਆ ਲੋਕ ਕਹਿ ਰਹੇ ਆ।
ਜਿਹੜੇ ਪੱਖੇ ਚੱਲਦੇ ਪਏ, ਉਹ ਤਾਂ ਪ੍ਰਸ਼ਾਸਨ ਸਹਿਯੋਗ ਦੇ ਰਿਹਾ ਉਹਨਾਂ ਨੂੰ ਧਰਨਾ ਲਾਉਣ ਵਾਸਤੇ, ਪ੍ਰਸ਼ਾਸਨ ਨੂੰ ਲਾਈਟਾਂ ਚਲਾ ਰਹੇ ਆ।
ਪ੍ਰਸ਼ਾਸਨ ਦਾ ਸਹਿਯੋਗ ਆ ਜਿਹੜਾ, ਇਹ ਤਾਂ ਮਗਰੋਂ ਜਿਵੇਂ ਅਸੀਂ ਕਹਿ ਦਿੰਦੇ ਹਾਂ, ਜਦੋਂ ਕਿਸੇ ਦੇ ਬਾਰ ਅੱਗੇ ਬੈਠੇ ਹੋਗੇ ਉਦੋਂ ਉਹਨੂੰ ਸ਼ਰਮ ਆਉਂਦੀ ਵੀ ਲੋਕ ਸਹਿਯੋਗ ਦੇਣ ਲੱਗ ਗਏ। ਉਹ ਲੋਕਾਂ ਨੇ ਸਹਿਯੋਗ ਉੱਥੇ ਪਹਿਲਾਂ ਦਿੱਤਾ, ਪਹਿਲਾਂ ਕੋਈ ਪ੍ਰਸ਼ਾਸਨ ਨੇ ਉੱਥੇ ਸਹਿਯੋਗ ਨਹੀਂ ਦਿੱਤਾ, ਲੋਕਾਂ ਨੇ ਪੱਖੇ ਦਿੱਤੇ ਉੱਥੇ ਲਾ ਕੇ।
ਤੁਹਾਨੂੰ ਕੀ ਲੱਗਦਾ ਬਸ ਸੁਨੀਤਾ ਜਿਹੜਾ ਕਿ ਮਿਲੀ ਭੁਗਤ ਨਾਲ ਤੁਹਾਨੂੰ ਉਠਾਉਣਾ ਚਾਹੁੰਦੀ ਮਹੱਲਿਆਂ ਰਲ ਕੇ, ਲੱਗਦਾ ਤੁਹਾਨੂੰ?
ਬਿਲਕੁਲ ਇਹ ਗੱਲ ਆ, ਪਰ ਅਸੀਂ ਇਹਨਾਂ ਦੀਆਂ ਉਹਨਾਂ ਕੋਝੀਆਂ ਚਾਲਾਂ ਨੂੰ ਸਮਝਦੇ ਹਾਂ, ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ, ਕਿਉਂਕਿ ਇਹਨਾਂ ਨੂੰ ਇਉਂ ਲੱਗਦਾ ਸੀ ਵੀ 2022 ਵਾਲਾ ਜਿਹੜਾ ਇਹ ਪੋਲੇ ਪੈਰੀ ਜਿੱਤ ਜਾਂਗੇ। ਇਸ ਕਰਕੇ ਹੁਣ ਇਹਨਾਂ ਨੂੰ ਇਉਂ ਲੱਗਦਾ ਵੀ ਇਹ ਲੋਕ ਇਕਮੁੱਠ ਹੋ ਗਏ ਆ। ਇਹਨਾਂ ਜੇ ਉਸ ਤਰ੍ਹਾਂ ਦੀ ਹਾਲਤ ਹੁੰਦੀ, ਜੇ ਇਹਨਾਂ ਨੇ ਸਾਨੂੰ ਉਠਾਉਣਾ ਹੁੰਦਾ, ਇਹਨਾਂ ਕੋਲੇ ਤਾਕਤ ਦੇ ਵਿੱਚ ਆ, ਗਿਣਤੀ ਵੱਡੀ ਪੱਧਰ ਤੇ ਸੜਕਾਂ ਤੇ ਵੱਧ ਆ ਗਈ ਲੱਖਾਂ ਦੀ ਗਿਣਤੀ 'ਚ, ਇਹਦੇ ਕਰਕੇ ਇਹਨਾਂ ਦੀ ਮੁਸੀਬਤ ਬਣ ਗਈ, ਇਹਨਾਂ ਦੇ ਗਲ ਦੀ ਹੱਡੀ ਬਣੀ ਹੋਈ ਆ। ਨਹੀਂ, ਇਹ ਚੋਣ ਕਮਿਸ਼ਨ ਵੀ ਦਖਲ ਦੇ ਜਾਂਦਾ ਇਹਦੇ ਵਿੱਚ। 2027 ਤੱਕ ਚੋਣਾਂ ਨੂੰ ਉਸ ਤਰ੍ਹਾਂ ਮੁਅੱਤਲ ਪਿੱਛੇ ਪਾ ਦਿੰਦੇ, ਫਿਰ ਇਹਨਾਂ ਨੇ ਕੰਨ ਦੇ ਵਿੱਚ ਰੂੰ ਪਾ ਕੇ ਸੌਂ ਜਾਣਾ ਸੀ। ਇਸ ਮੰਤਰੀ ਨੇ ਬਿਲਕੁਲ ਨਹੀਂ, ਨਾ ਸੁਨੀਤਾ ਨੇ ਤੇ ਨਾ ਜਿਹੜੇ ਇਹਨਾਂ ਦੇ ਹੋਰ ਬੈਠੇ ਆ, ਇਹ ਗੱਲ ਨਹੀਂ ਕਹਿਣੀ ਸੀ ਵੀ ਇੱਥੇ ਲੋਕ ਪਰੇਸ਼ਾਨ ਹੁੰਦੇ ਆ। ਇਹ ਅਸਲ 'ਚ ਇਹਨਾਂ ਦਾ ਉਹ ਨੁਕਸਾਨ ਹੋ ਰਿਹਾ ਕਰਕੇ ਇਹਨਾਂ ਨੂੰ ਇਉਂ ਲੱਗਦਾ ਵੀ ਹੁਣ ਇਹਨਾਂ ਨੂੰ ਉਠਾਈਏ, ਕਿਸੇ ਆਪਸ ਵਿੱਚ ਭਰਾਵਾਂ ਨੂੰ ਲੜਾਈਏ, ਵੀ ਇਹ ਲੋਕ ਇਕੱਠੇ ਵੱਧ ਹੋ ਗਏ ਆ, ਇਹ ਇਹਨੂੰ ਹੱਲ ਕਰਾ ਕੇ ਹਟਣਗੇ, ਤਾਂ ਇਸ ਤਰ੍ਹਾਂ ਦੀ ਭਕਾਈ ਮਾਰ ਰਹੇ ਆ।
ਪੋਸਤ ਦਾ ਜਿਹੜਾ ਹੈਗਾ ਉਹ ਡੋਡਿਆਂ ਦੀ ਜਿਹੜੀ ਹੈਗੀ ਹੈ ਬਿਜਾਈ ਕੀਤੀ ਜਾਂਦੀ ਹੈ ਰਾਜਸਥਾਨ ਦੇ ਵਿੱਚ, ਖਸਖਸ ਉਗਾਈ ਜਾਂਦੀ ਹੈ। ਕਿਸਾਨਾਂ ਨੂੰ ਕਿਹਾ ਤੁਸੀਂ ਆਪਦੀ ਫਸਲ ਜਿੱਥੇ ਮਰਜ਼ੀ ਵੇਚੋ। ਉਹ ਤੁਹਾਨੂੰ ਲੱਗਦਾ ਨਹੀਂ ਤੁਸੀਂ ਰਾਜਸਥਾਨ ਦੇ ਵਿੱਚ ਜਗ੍ਹਾ ਲੈ ਕੇ ਉੱਥੇ ਜਿਹੜੇ ਖਸਖਸ ਬੀਜ ਕੇ ਤੁਸੀਂ ਉਹਨੂੰ ਸਪਲਾਈ ਕਰੋ, ਜ਼ਿਆਦਾ ਵਿਕੂਗੀ? ਠੀਕ ਨਹੀਂ ਲੱਗਦਾ ਤੁਹਾਨੂੰ?
ਸਾਡੀ ਆਪ ਦੀਆਂ ਫਸਲਾਂ ਜਿਹੜੀਆਂ, ਜਿਹੜੀ ਸਾਡੀ ਪੰਜਾਬ ਦੀ ਧਰਤੀ ਸੋਨਾ ਉਗਦੀ ਆ, ਉਹਨੂੰ ਬੰਜਰ ਬਣਾ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ। ਉੱਥੇ ਕਰਨ ਨੂੰ ਦੇ ਦੇਣ ਜੇ ਇਹਨਾਂ ਨੂੰ ਇਹ ਲੱਗਦਾ। ਊਂ ਸਾਡੇ ਗੁਆਂਢੀ ਸੂਬੇ ਦੀ ਉਹਦੀ ਆਪਦੀ ਮਰਜ਼ੀ ਆ, ਉਹ ਉੱਥੋਂ ਦੀਆਂ ਸਰਕਾਰਾਂ ਦੀ ਮਰਜ਼ੀ ਆ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚਿਆਂ ਨੂੰ ਇਹਨਾਂ ਨੇ ਅੱਗੇ ਬਥੇਰਾ ਪਰੋਸ ਕੇ ਦੇਤਾ ਨਸ਼ਾ ਚਿੱਟੇ ਦੇ ਰੂਪ ਦੇ ਵਿੱਚ, ਵੀ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਇਸ ਤਰ੍ਹਾਂ ਨਸ਼ੇ ਦੀ ਖੇਤੀ ਕਰਕੇ ਨਸ਼ੇ 'ਚ ਬਰਬਾਦ ਹੋਣ।
ਪਰ ਤੁਹਾਨੂੰ ਲੱਗਦਾ ਜੇ ਉਹਨਾਂ ਨੂੰ ਕੋਈ ਪਰਮਿਸ਼ਨ ਦਿੱਤੀ ਜਾਂਦੀ ਪੰਜਾਬ ਜਾਂ ਕਿਸੇ ਸਟੇਟਾਂ 'ਚ ਦੇਣ ਵਾਸਤੇ, ਤੁਸੀਂ ਵਿਰੋਧ ਤਾਂ ਕਰੋਗੇ ਉਹਦੀ ਜਾਂ ਨਹੀਂ?
ਪੂਰਾ ਵਿਰੋਧ ਕਰਾਂਗੇ ਇਹਦਾ, ਨਸ਼ੇ ਦੀ ਖੇਤੀ ਦਾ ਵਿਰੋਧ ਕਰਨਾ ਚਾਹੀਦਾ।
Thank you. ਸੋ ਇਹ ਕਿਸਾਨ ਜਥੇਬੰਦੀ ਵੱਲੋਂ ਇਹੀ ਕਿਹਾ ਗਿਆ ਕਿ ਕਿਸਾਨਾਂ ਨੂੰ ਉਠਾਉਣ ਦੀ ਪਲਾਨਿੰਗ ਕੀਤੀ ਜਾ ਰਹੀ ਹੈ ਸੁਨੀਤਾ ਗਰਗ ਵੱਲੋਂ, ਜੋ ਬੀਜੇਪੀ ਦੇ ਪੰਜਾਬ ਦੇ ਸੈਕਟਰੀ ਹੈ। ਇਹਨਾਂ ਦਾ ਇਹੀ ਕਹਿਣਾ ਕਿ ਅਸੀਂ ਉਹ ਧਰਨਾ ਨਹੀਂ ਚੱਕਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਮੈਂ Sunil Jindal, ਪ੍ਰਾਈਮ ਉਦੇ, ਕੋਟਕਪੂਰਾ।